ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ। ਬਿਲਕੁਲ ਤਾਜ਼ੇ ਸੂਏ ਆ ਤੇ ਚੰਗੇ ਦੁੱਧ ਵਾਲੇ ਆ ਤੇ ਚੰਗੇ ਮਿਲਕ ਰਿਕਾਰਡ ਵਾਲੇ ਆ। ਤੇ ਆਪਾਂ ਪਹੁੰਚੇ ਆ ਵੀਰ ਜਸਕਰਨ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਆਪਣਾ।
ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ।
ਹਾਂਜੀ, ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਲਾਗੇ ਲੋਪੋਕੇ ਚੋਗਾਵਾਂ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ।
ਦੱਸਿਓ ਹਾਂ, ਕਿੰਨਵੇਂ ਸੂਏ ਸੂਈ ਤੇ ਕੀ ਮਿਲਕ ਰਿਕਾਰਡ ਜੇ ਇਹਦਾ?
ਇਹ ਵੀਰ ਜੀ ਅੱਜ ਹੀ ਸੂਈ ਆ।
ਅੱਛਾ ਜੀ।
ਹਾਂ, ਹੋ ਗਿਆ ਘੰਟਾ ਡੇਢ ਘੰਟਾ ਸੂਈ ਨੂੰ।
ਠੀਕ ਹੈ ਜੀ।
ਹਾਂ, ਉਹ ਜਿਹੜੇ ਪੈਣ ਵਾਲੀ ਆ, ਬਾਕੀ ਥੱਲੇ ਚੋਈ ਆ, ਚੋ ਚਾ ਕੇ ਬੱਚੇ ਨੂੰ ਚੰਗਾ ਚੋਣ ਚਾਣ ਮੈਂ ਬਹੁਤ ਸਾਫ ਨਿਕਲੀ।
ਠੀਕ ਹੈ, ਠੀਕ ਹੈ ਜੀ।
ਹਾਂ, ਥਣ ਚੱਡਾ।
ਕਿੰਨਵਾਂ ਸੂਆ ਸੂਈ ਜੇ?
ਸੂਆ ਤਾਂ ਵੀਰ ਜੀ ਮੈਂ ਤੀਜਾ ਹੀ ਆ।
ਅੱਛਾ ਜੀ।
ਥੋੜੀ ਜਿਹੀ ਮੈਂ ਲਿੱਸੀ ਆ।
ਅੱਛਾ ਅੱਛਾ।
ਤਾਜ਼ੀ ਸੂਈ, ਥੋੜੀ ਜਿਹੀ ਮੈਂ ਲਿੱਸੀ ਆ, ਕਿਸੇ ਨੇ ਸਾਂਭੀ ਨਹੀਂ ਆ, ਦੁੱਧ ਦੱਧ ਨੂੰ ਮੈਂ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਥਣ ਭਾਂਡੇ ਥਣ ਅੱਗੋਂ ਵੇਖੋ, ਕੱਲਾ ਕੱਲਾ ਥਣ ਲੱਗਾ, ਚਾਰੇ ਥਣ ਲੱਗੇ।
ਬਾਈ ਅਡਰ ਕੁਆਲਿਟੀ ਬਾਕੀ ਬਹੁਤ ਸ਼ਾਨਦਾਰ ਹੈ, ਲਾਗੇ ਤੇ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ।
ਚੋਣ ਚਵਾ ਬਹੁਤ ਮੈਂ ਸਾਫ ਆ। ਹਾਂਜੀ।
ਮਿਲਕ ਵੈਨ ਵੀ ਬਹੁਤ ਚੰਗੀ ਲੱਗੀ ਆ।
ਹਾਂਜੀ, ਚੱਲ ਜੇ ਜਿਹਨੂੰ ਪੈ ਜੂ ਮਹਾਂ ਕਦੇ ਧੁੱਪ ਲੱਗੀ ਹੁਣ 10 ਮਿੰਟ ਦਾ ਇਹ ਚੱਲ ਬਾਹਰ ਕੱਢੀ ਰਾਤ ਚੋਣ ਦੀ, ਸਵੇਰ ਦੀ ਸੂਈ ਅੰਦਰ ਹੀ ਰਹੀ ਆ।
ਬਿਲਕੁਲ ਤਾਜ਼ੀ ਸੂਈ ਹੈ ਜੀ। ਠੀਕ ਹੈ ਜੀ।
ਹਾਂਜੀ, ਆ ਵੇਖੋ ਚੋਣ ਤੇ ਬਹੁਤ ਪੋਲੀ ਮੱਝ।
ਹਾਂਜੀ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਆ ਗੋਲ ਧਾਰ ਆਈ ਆ।
ਹਾਂਜੀ, ਆ ਵੇਖੋ ਏਡੀ ਠੰਡੀ ਮੈਂ ਇਦਾਂ ਹੀ ਥੱਲੇ ਬਹਿ ਜਾਓ।
ਲਓ ਬਾਈ ਜੀ, ਬਿਲਕੁਲ ਮੋਟੀ ਚਵਾਈ ਲੱਗੀ ਜੇ। ਆਹ ਬੈਗ ਮਗਰਲੇ ਥਣਾਂ ਦੀ ਚਵਾਈ ਜੇ, ਬਿਲਕੁਲ ਇੱਥੇ ਵੀ ਗੋਲ ਧਾਰਾਂ ਵਾ। ਠੀਕ ਹੈ ਜੀ। ਜਵਾਕ ਕੀ ਆ ਗਿਆ ਪਿੱਛੇ ਦੇ?
ਜਵਾਕ ਮਗਰ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਵੀਰ ਜੀ ਇਹਦੇ ਪਿੱਛੇ।
ਹਾਂਜੀ, ਜਿੱਡੀ ਮੈਂ ਦੀ ਵੇਖੋ ਸ਼ਕਲ ਸ਼ੁਕਲ ਕਿੱਡੀ ਸਾਫ਼ ਹੈ, ਜਾਤ ਨਸਲ ਮੈਂ ਬੜੀ ਬੂਥੀ ਬਿਲਕੁਲ ਛੋਟੀ।
ਆਹ ਵਾਲਾ ਚੈੱਕ ਕਰ।
ਹਾਂ ਸਿੰਘ ਜੇ ਕੋ ਮੈਂ ਸਾਂਭੂਗਾ ਦੁੱਧ ਨੂੰ ਮੈਂ ਨੂੰ ਚੰਗੇ ਰਿਕਾਰਡ ਦੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ।
ਜੇ ਉਹ ਪਿਛਲੇ ਸੂਏ ਸਾਂਭਣਾ ਜਿੰਨੀ ਕੁ ਉਹਨਾਂ ਦੀ ਪੱਧਰੀ ਸਾਂਭ ਸੀ ਕਿੱਡੀ, ਮੈਂ ਉਹਨਾਂ ਥੋੜੀ ਲੱਸੀ ਕਰਤੀ ਆ।
ਕਿੰਨਾ ਕੁ ਪਿਛਲੇ ਸੂਬੇ ਦਾ ਮਿਲਕ ਰਿਕਾਰਡ? ਅੱਛਾ ਜੀ।
ਮੈਂ ਫਿਰ ਵੀ ਦੁੱਧ ਯਾਰ 12 ਕਿਲੋ ਕੱਢਦੀ ਰਹੀ, 12 ਕਿਲੋ। ਹਾਂ, ਜੇ ਕੋਈ ਸਾਂਭ ਲੂ ਮੈਂ ਦੁੱਧ 14 ਕਿਲੋ ਵੱਡੀਆਂ ਮਈਆਂ ਜਿਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਥਣ ਚੱਡਾ ਤੇ ਮੈਂ ਇਹਨੂੰ ਬਹੁਤ ਸਟੈਂਡਰਡ ਦਾ ਐ ਕੱਲਾ ਕੱਲਾ ਥਣ ਲੱਗਾ ਜੇ, ਚਾਰੇ ਥਣ।
ਖੋਲ ਕੇ ਵਿਖਾਈਏ ਹਰੇ, ਖੋਲੋ ਵੀਰ ਜੀ ਮਾੜਾ ਜਿਹਾ ਖੋਲ ਕੇ ਵਿਖਾ ਦਈਏ। ਠੀਕ ਹੈ, ਆਜੋ ਵੀਰ ਜੀ, ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ, ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ।
ਵੱਡੀ ਆ, ਵੱਡੇ ਢਾਂਚੇ ਜੇ ਮੈਂ।
ਹਾਂਜੀ ਹਾਂਜੀ, ਕੱਦ ਕਾਠ ਵੱਲੋਂ ਬਹੁਤ ਚੰਗੀ, ਹਾਈਟ ਲੈਂਥ ਦੀ ਵੀ ਚੰਗੀ ਹੈ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਐਨ ਗਿੱਠ ਗਿੱਠ ਤੇ ਥਣ ਲੱਗਾ, ਤੁਸੀਂ ਚੈੱਕ ਕਰ ਸਕਦੇ ਜੇ। ਲੈ ਵੀਰ ਜੀ। ਹਾਂ, ਜੈਡ ਬਲੈਕ ਦੇ ਵਿੱਚ ਆ ਗਈ, ਐਨ ਗੋਲ ਸਿੰਗ ਆ। ਤੇ ਸੂਆ ਵੀਰ ਕਹਿੰਦਾ ਕਿ ਤੀਜਾ ਸੂਈ ਆ।
ਤੇ ਇਸ ਟਾਈਮ ਹਜੇ ਤੇ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ ਹਾਂਜੀ, ਚੋਇਆ ਮੈਂ ਨਾ ਬੱਚੇ ਬੱਚੇ ਨੂੰ ਰਜਾਇਆ ਵਾ।
ਅੱਛਾ ਜੀ।
ਹਾਂ, ਮੈਂ ਥੋੜਾ ਪਿਆ ਕੋਈ ਆ ਡੱਬੇ 'ਚ ਪਾਇਆ, 2 ਕਿਲੋ ਚੋਇਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਹਾਂਜੀ।
ਮੁੱਲ ਕੀ ਕਰਨਾ ਇਹਦਾ?
ਮੁੱਲ ਵੀਰ ਜੀ, ਜਿੱਡੀ ਮੈਂਹ ਥੱਲਿਓਂ ਸਾਫ ਆ, ਥਣ ਚੱਡੇ ਵਾਲੀ ਆ, ਜੇ ਕਿਤੇ ਮੈਂਹ ਥੋੜੀ ਉੱਤੋਂ ਕਿਸੇ ਨੇ ਸਾਂਭੀ ਹੁੰਦੀ, ਮੈਂਹ ਰਾਜੀ ਹੁੰਦੀ ਨਾ।
ਹਾਂਜੀ ਹਾਂਜੀ।
ਮੈਂਹ ਤਾਂ ਭਾਵੇਂ 90,000 ਲੱਖ ਮੰਗ ਲੈਂਦੇ, ਜਿੱਡੀ ਮੈਂਹ ਥੱਲਿਓਂ ਵੇਖੋ ਖਬਰਦਾਰ, ਕਿੱਡੀ ਕਿੱਡੀ ਲੇਵੇ ਦੀ ਲੰਬਾਈ ਆ ਵੇਖੋ।
ਹਾਂਜੀ ਹਾਂਜੀ, ਬਾਕੀ ਬਹੁਤ ਖੁੱਲੇ ਲੇਵੇ ਵਾਲੀ ਆ।
ਹਾਂ,
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ।
ਐ ਕੱਲਾ ਕੱਲਾ ਥਣ ਲੱਗਾ, ਨਹੀਂ ਤੇ ਕਿਸੇ ਮੈਂਹ ਦੇ ਅਗਲੇ ਥਣ ਨਿੱਕੇ, ਕਿਸੇ ਦੇ ਵੱਡੇ ਨਿੱਕੇ, ਚਾਰੇ ਥਣ ਬਰਾਬਰ ਆ।
ਹਾਂਜੀ ਹਾਂਜੀ, ਸਾਰੇ ਬਰਾਬਰ ਦੇ ਥਣ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ ਫਿਰ?
ਮੁੱਲ ਮੁੱਲ ਵੀਰ ਜੀ ਮੈਂ ਤਾਂ 70,000 ਰੁਪਇਆ ਕਰ ਲਈਏ ਆਪਾਂ।
ਤੇ ਹਾਂ ਨਾ?
ਹਾਂ, ਦੋ ਛੱਡ ਦਈਏ।
60,000 ਦੀ?
60,000 ਦੀ ਦੇ ਦਈਏ।
ਲਓ ਬਾਈ ਜੀ, 68 67 ਦੀ।
ਤਿੰਨ ਹੀ ਛੱਡ ਦਈਏ। 67,000 ਦੀ ਮੈਂਹ ਦੇ ਦਾਂਗੇ।
ਠੀਕ ਹੈ, ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ।
ਹਾਂਜੀ,
ਤੇ ਬਾਕੀ ਮੱਝ ਜਿਹੜੀ ਆ ਦੁੱਧ ਵਾਲੀ ਆ।
ਦੁੱਧ ਵਾਲੀ ਮੱਝ ਹੈ ਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸੋ ਵੀਰ ਜੀ ਇਹਦੇ ਬਾਰੇ।
ਹਾਂਜੀ। ਜੀ ਇਹ ਵੀ ਅਜੇ ਆਈ ਆ ਅਜੇ ਅੱਜ, ਨਵਾਤੀ ਧਵਾਤੀ ਨਹੀਂ, ਬਸ ਜਿੱਦਾਂ ਵੀ ਕਿਸੇ ਵੀਰ ਭਰਾ ਦੇ ਘਰੋਂ ਲਿਆਂਦੀ ਉਦਾਂ ਦੀ ਉਦਾਂ ਹੀ ਮੈਂਹ।
ਠੀਕ ਹੈ ਜੀ।
ਹਾਂ, ਇਹਦਾ ਦੂਜਾ ਸੂਆ ਹੀ ਹੈ ਝੋਟੀ ਜੇ।
ਅੱਛਾ ਜੀ।
ਹਾਂ, ਥਣ ਲੇਵੇ ਦੀ ਇਹ ਵੀ ਬਹੁਤ ਸਾਫ ਆ।
ਠੀਕ ਹੈ ਜੀ।
ਹਾਂ, ਦੁੱਧਾਂ ਦੇ ਪਹਿਲੇ ਸੂਏ 10 11 ਕਿਲੋ ਕੱਢਿਆ, ਅਜੇ ਖੜਦੀ ਆ 5-7 ਦਿਨ।
ਠੀਕ ਹੈ ਜੀ, ਗੱਭਣ ਆ।
ਹਾਂ, ਪੂਰੇ ਐ ਫਿਕਸ ਜੇ ਬਹਾਨੇ ਦੀ ਆ।
ਹਾਂਜੀ ਹਾਂਜੀ।
ਹਾਂ।
ਤੇ ਬਾਕੀ ਇਹਦੇ ਢਿੱਲਾਂ ਢੁੱਲਾਂ ਹੈਗੀਆਂ ਵਾ, ਹੋਰ ਬਣ ਜੂਗੇ ਜੇ।
ਹਾਂਜੀ ਹਾਂਜੀ।
ਖੋਲੋ ਫਿਰ ਇਹਨੂੰ, ਖੋਲ ਕੇ ਵਿਖਾ ਦਈਏ। ਕਿੰਨਾ ਕੁ ਸੀ ਦੁੱਧ ਪਿਛਲੇ ਸੂਏ ਦਾ?
ਪਿਛਲੇ ਸੂਏ ਵੀਰ ਜੀ ਆਂਦੇ 10 ਤੋਂ ਬਾਹਰ ਹੀ ਭਰਦੀ ਦੀ ਆ, 10 11 ਕਿਲੋ ਮੈਂ ਦੁੱਧ ਕੱਢਿਆ।
ਅੱਛਾ ਜੀ।
ਹਾਂ, ਬਾਕੀ ਕੋਈ ਸਾਂਭੂਗਾ ਦੁੱਧ 12 13 ਕਿਲੋ ਮੈਂਹ ਦੇਣ ਵਾਲੀ ਆ, ਪੱਥਰ ਲੇਵੇ, ਪੱਥਰ ਜਿੱਡੀ ਮੈਂਹ ਵੇਖੋ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ, ਇਹ ਵੀ ਜੈਡ ਬਲੈਕ ਵਿੱਚ ਆ ਗਈ। ਤੇ ਬਾਕੀ ਥਣਾਂ ਦਾ ਸਾਈਜ਼ ਕਿਆ ਬਹੁਤ ਚੰਗਾ ਇਹਦਾ ਵੀ। ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਐਨ ਕੰਪੈਕਟ ਜਿਹਾ ਹਵਾਨਾ ਤੇ ਬਾਕੀ ਦੁੱਧ ਪਿਛਲੇ ਸੂਏ ਦਾ ਕੋਈ 10 11 ਲੀਟਰ ਦਾ ਰਿਕਾਰਡ ਹੈਗਾ ਇਹਦਾ। ਮੈਂ ਪਤਲੀ ਚਮੜੀ ਦੇ ਵਿੱਚ ਆ ਗਈ ਏ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ। ਤੇ ਬਾਕੀ ਹਵਾਨੇ ਤੇ ਦੁੱਧ ਵਾਲੀਆਂ ਆ ਗਈਆਂ, ਨਾੜਾਂ ਵੀ ਆ ਗਈਆਂ ਜੀ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ।
ਬਾਕੀ ਵੇਖੋ ਪਿੰਡੇ ਤੇ ਨਾੜਾਂ ਹੀ ਨਾੜਾਂ ਮੈਂ ਦੀਆਂ, ਦੁੱਧ ਵਾਲੀ ਝੋਟੀ।
ਹਾਂਜੀ ਹਾਂਜੀ। ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ?
ਇਹਦਾ ਵੀਰ ਜੀ 75,000 ਮੁੱਲ ਕਰ ਲਈਏ ਮੈਂ ਇਹਦਾ।
ਤੇ ਇਹ ਵੀ ਦੱਸ ਹੀ ਦਈਏ ਹਾਂ ਨਾ?
ਇਹ ਆਣਾ 70,000 ਦੀ ਦਾ।
ਲਓ ਬਾਈ ਜੀ, 70,000 ਦੀ। ਚੰਗੇ ਕੱਦ ਕਾਠ ਵਾਲੀ ਆ।
ਹਾਂ, ਚੰਗੀ ਲੇਵੇ ਦੀ ਸਾਫ ਆ।
ਤੇ ਥਣ ਲੇਵੇ ਦੀ ਵੀ ਸਾਫ਼। ਤੇ ਆਜੋ ਹੁਣ ਤੁਹਾਨੂੰ ਇੱਕ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ ਇਹ ਪਹਿਲਾ ਸੂਆ ਝੋਟੀ ਸੂਈ ਜੇ।
ਅੱਛਾ ਜੀ।
ਹਾਂ, ਥੋੜਾ ਜਿਹਾ ਲੇਵਾ ਨਾ ਧੱਕ ਥੋੜੀ ਗਾਂਹ ਰੱਖਦੀ ਹੈ ਚੱਡੇ ਦੀ।
ਅੱਛਾ ਜੀ।
ਬਾਕੀ ਥਣ ਵੇਖੋ ਪਹਿਲੇ ਨੂੰ ਕਿੱਡਾ ਲੱਗਾ, ਪੈ ਪਸਮ ਕੇ ਪੂਰੇ ਲੰਮੇ ਕਰ ਜਾਂਦੀ ਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਥੋੜਾ ਜਿਹਾ ਡਰਦੀ ਸਾਡੇ ਕੋਲੋਂ।
ਹਾਂਜੀ, ਥੋੜੀ ਡਰਦੀ ਆ।
ਤੇ ਕਿੰਨਾ ਕੁ ਜੇ ਇਹਦੇ ਥੱਲੇ ਦੁੱਧ ਤਿਆਰ ਆ?
ਵੀਰ ਜੀ ਦੁੱਧ ਇਹ ਥੋੜੀ ਥੱਲੇ 8 ਕਿਲੋ ਹੋਊਗਾ।
ਅੱਛਾ ਜੀ।
ਹਾਂਜੀ।
ਬਿਲਕੁਲ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ।
ਠੀਕ ਹੈ ਜੀ, ਖੋਲੋ ਫਿਰ।
ਉਹ 8 ਤੋਂ ਕੋਈ ਪਾਈ ਅੱਧਾ ਕਿਲੋ ਘੱਟ ਵੱਧ ਵੀ ਸਕਦਾ ਹਨਾ, ਠੰਡ ਠੁੰਡ ਦਾ ਮੌਸਮ ਆ।
ਹਾਂਜੀ ਹਾਂਜੀ।
ਹਾਂ,
ਖੋਲੋ ਫਿਰ, ਖੋਲ ਕੇ ਦਿਖਾਈਏ। ਜਵਾਕ ਕੀ ਆ ਗਿਆ ਪਿੱਛੇ ਦੇ?
ਜਵਾਕ ਮਗਰ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਵੀਰ ਜੀ ਇਹਦੇ ਪਿੱਛੇ। ਤੇ ਆਹ ਵਾਲਾ ਇਹਦਾ ਜਵਾਕ ਹੈ ਜੇ, ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਹਜੇ ਕਾਲੀ ਲੋਈ ਆ।
ਹਾਂਜੀ, ਬਾਕੀ ਲੰਬਾਈ ਝੋਟੀ ਦੀ ਚੰਗੀ ਜੇ, ਸੋਹਣੀ ਸਾਣੀ ਚੰਗੀ ਆ, ਲੰਬਾਈ ਵੇਖੋ ਕਿੱਡੀ ਆ।
ਹਾਂਜੀ। ਲੈਂਥ ਲੁੰਥ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਜੀ, ਐਨ ਬਹੁਤ ਸ਼ਾਨਦਾਰ ਆ। ਤੇ ਐ ਵੀ ਕੰਪੈਕਟ ਜਿਹਾ ਹਵਾਨਾ ਵਾ। ਤੇ ਇਸ ਟਾਈਮ ਜਿਹੜਾ ਸੱਤਾਂ ਤੋਂ ਬਾਹਰ ਆ ਦੁੱਧ ਇਹਦੇ ਥੱਲੇ ਤਿਆਰ ਆ।
ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਤੇ ਐ ਫੇਸ ਫੂਸ ਬਹੁਤ ਸ਼ਾਨਦਾਰ ਹੈ ਇਹਦਾ। ਆ ਲਾਗੇ ਤੋਂ ਮਾੜਾ ਜਿਹਾ ਦਿਖਾ ਦਿਓ ਥਣਾਂ ਦਾ ਸਾਈਜ਼ ਤੇ ਗੈਪ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ। ਇਹਦਾ ਕੀ ਕਰਨਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਜਾਇਜ਼ ਹੀ ਕਰ ਦਈਏ ਕਿ ਵੇਚ ਦਈਏ ਝੋਟੀ ਆਪਾਂ।
ਆ ਦੇ ਹੀ ਦਈਏ, ਹਾਂ ਨਾ।
ਦੇ ਹੀ ਦੇਣੀ ਝੋਟੀ ਬਸ, ਹਾਂ ਨਾ।
ਦੱਸ ਦੋ ਫਿਰ।
55 ਹੀ ਦੇ ਦਈਏ।
ਨਹੀਂ, ਮਾਣ ਤਾਨ ਕਰ ਦਈਏ, 2000 ਛੱਡ ਦੀ।
ਹਾਂਜੀ। ਦੋ ਛੱਡ ਦਈਏ?
ਹਾਂ।
ਉਤਲਾ ਪੰਜ ਹੀ ਛੱਡ ਦਈਏ, ਹਾਂ ਨਾ ਹੀ 50,000 ਦੀ।
ਲਓ ਬਾਈ ਜੀ, ਬਿਲਕੁਲ ਜਾਇਜ਼ ਜਾਇਜ਼ ਮੁੱਲ ਕੀਤਾ ਵੀਰ ਨੇ ਪੂਰੇ 50,000 ਦੀ।
ਹਾਂ ਨਾ ਹੀ 50,000 ਦੀ ਬਿਲਕੁਲ। ਹਾਂ, ਬਿਲਕੁਲ ਹਾਂ ਨਾ ਜੀ ਝੋਟੀ 50,000 ਦੀ, ਹਾਂ ਨਾ ਹੀ। ਤਾਜੀ ਸੂਈ ਝੋਟੀ।
ਤੇ ਦੁੱਧ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ 10 ਲੀਟਰ ਦੇ ਲਾਗੇ ਬੰਨੇ ਦੁੱਧ ਚਵਾਈ ਜਾਣਾ ਨਾ।
ਹਾਂ, ਦੁੱਧ ਤਿਆਰ ਕਰੀ ਜਾਊਗੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸੋ ਵੀਰ ਜੀ ਇਹਦੇ ਬਾਰੇ।
ਜੀ ਇਹ ਵੀ ਝੋਟੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਹਾਂ, ਤਾਜੀ ਸੂਈ ਅਜੇ।
ਠੀਕ ਹੈ ਜੀ।
ਹਾਂ, ਹੁਣ ਝੋਟੀ ਥੱਲੇ 11 ਕਿਲੋ ਹੋਊਗਾ, ਪਰ ਆਪਾਂ 10 ਕਿਲੋ ਦੱਸ ਕੇ ਦਾਂਗੇ ਝੋਟੀ ਥੱਲੇ।
ਠੀਕ ਹੈ, ਠੀਕ ਹੈ ਜੀ।
ਹਾਂ, ਚੰਗੀ ਲੰਬੀ ਆ, ਲੇਵੇ ਦੀ ਨਿੱਗਰ ਆ।
ਹਾਈਟ ਲੈਂਥ ਬਾਈ ਜੀ ਤੁਸੀਂ ਚੈੱਕ ਕਰ ਸਕਦੇ, ਚੰਗੇ ਕੱਦ ਕਾਠ ਵਾਲੀ ਆ। ਠੀਕ ਹੈ ਜੀ।
ਲੇਵਾ ਨਹੀਂ ਵਿਖਾਉਂਦੀ, ਪਰ ਲੀਟਰ ਮਾਰਵਾ ਠੰਡਾ ਕਰਕੇ 10 ਕਿਲੋ ਹੋਊ ਥੱਲੇ ਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਚੋਣ ਚਵਾ ਐ ਪੋਲੀ, ਭਾਵੇਂ ਕੋਈ ਨਿਆਣਾ ਚੋਵੇ, ਭਾਵੇਂ ਕੋਈ ਜਿਹੜਾ ਮਰਜ਼ੀ ਚੋਵੇ ਥੱਲੇ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ। ਠੀਕ ਹੈ, ਠੀਕ ਹੈ, ਐਂ ਪੋਲੀ ਆ।
ਹਾਂ, ਪੋਲੀ ਆ, ਬਿਲਕੁਲ ਰੂੰ ਵਰਗੀ।
ਠੀਕ ਹੈ ਜੀ।
ਹਾਂਜੀ,
ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਇਹਦਾ ਲੇਵਾ ਵਿਖਾਇਓ, ਲੇਵਾ ਐ ਫਿਕਸ ਜਿਹਾ ਰੱਖਦੀ ਆ। ਕਈਆਂ ਡੰਗਰਾਂ ਦੀ ਆਪੋ ਆਪਣੀ ਨਸਲ ਆ ਹਨਾ, ਵੀ ਕਈਆਂ ਨਾਰੀ ਦੁੱਧ ਹੁੰਦਾ ਡੰਗਰ ਦਾ।
ਇਹ ਤਾਂ ਗੱਲ ਹੈਗੀ ਹੈ। ਹਾਂਜੀ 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 ਬਾਈ ਚੈੱਕ ਕਰ ਸਕਦੇ, ਜੈਡ ਬਲੈਕ ਵਿੱਚ ਇਹ ਵੀ ਆ ਗਈ ਤੇ ਹਾਈਟ ਲੈਂਥ ਦੀ ਬਹੁਤ ਚੰਗੀ ਆ ਤੇ ਪਿੱਠ ਪੁੜੇ ਵੱਲੋਂ ਵੀ ਮਜ਼ਬੂਤ ਆ।
ਹਾਂ, ਦੁੱਧ ਨੂੰ ਬੜੀ ਆ। ਦੁੱਧ ਮੇਰਾ ਭਰਾ ਕੋਈ ਲੇਵੇ ਤੋਂ ਵੇਖ ਕੇ ਨਾ ਦੱਸੇ, ਵੀਡੀਓ ਕਾਲ ਤੇ ਚਵਾਵੇ ਤੇ ਝੋਟੀ, ਫਿਰ ਪਤਾ ਲੱਗੇ ਵੀ ਕਿੱਥੇ ਬਾਲਟੀ ਡੱਕਦੀ ਕਿ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਵੀਰ ਕਹਿੰਦਾ ਕਿ ਭਾਵੇਂ ਆਪਣੀ ਤੁਸੀਂ ਵੀਡੀਓ ਕਾਲ ਤੇ ਚਵਾਈ ਕਰਾ ਕੇ ਚੈੱਕ ਕਰ ਲਿਓ।
ਭਾਵੇਂ ਖੁਦ ਆਣ ਕੇ ਇੱਥੇ ਚੋ ਕੇ ਵੇਖੇ ਝੋਟੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚੰਗੀ ਜਿਵੇਂ ਸਾਂਭੀ ਹੈ ਕਿਸੇ ਵੀਰ ਭਰਾ ਨੇ ਮੱਝ। ਦੂਜਾ ਸੂਆ ਸੂਈ ਆ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਦੀ ਤਾਜ਼ੀ ਸੂਈ ਅਜੇ ਬਿਲਕੁਲ, ਤੁਹਾਨੂੰ ਬੱਚਾ ਵਿਖਾਉਣੇ, ਬੱਚੇ ਦਾ ਨਾੜੂ ਨਾਲ ਜੇ ਗਿੱਲਾ ਜੇ।
ਅੱਛਾ ਜੀ।
ਹਾਂ।
ਬਿਲਕੁਲ ਤਾਜੀ ਸੂਈ ਆ ਤੇ 10 ਤੋਂ ਬਾਹਰ ਦੁੱਧ ਜੇ।
ਹਾਂ, ਤਾਜ਼ੀ ਆ, ਬੱਚਾ ਹਾਂ ਹਾਂ, ਬੱਚਾ ਵਿਖਾਉਣੇ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਐਨ ਅਜੇ ਕਾਲੀ ਸੂਈ ਹੈ, ਨਾੜੂ ਦੇ ਜਵਾਬ ਜੇ ਗਿੱਲਾ ਜੇ ਨਾੜੂ, ਚੈੱਕ ਕਰ ਸਕਦੇ ਤੁਸੀਂ।
ਆ ਵੇਖੋ ਨਾ, ਅਜੇ ਤਾਜ਼ੂਗਾ, ਤਾਜ਼ਾ ਟੁੱਟਾ ਜੇ ਨਾਲੋਂ।
ਠੀਕ ਹੈ ਜੀ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦਾ ਵੀ ਦੀ ਝੋਟੀ ਦਾ ਮੁੱਲ ਜਾਇਜ਼ ਹੀ ਕਰ ਦੇਣਾ ਆਪਾਂ। ਇਹਦਾ ਮੁੱਲ 70,000 ਰੁਪਇਆ, 2000 ਰੁਪਇਆ ਵਿੱਚ ਛੋਟ, 68,000 ਦੀ,
68,000 ਦੀ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਹਾਈਟ ਲੈਂਥ ਬਹੁਤ ਜ਼ਿਆਦਾ ਵਾ ਤੇ ਜਿਹੜਾ ਇਸ ਟਾਈਮ ਆ 11 ਲੀਟਰ ਦੁੱਧ ਬਿਲਕੁਲ ਤਿਆਰ ਜੇ।
ਬਿਲਕੁਲ ਜਾਇਜ਼ ਮੁੱਲ ਕਰ। ਹਾਂਜੀ ਹਾਂਜੀ, ਪਰ 10 ਕਿਲੋ ਦੱਸ ਕੇ ਦਾਂਗੇ ਆਪਾਂ।
10 ਲੀਟਰ ਦੀ ਵੀਰ ਕਹਿੰਦਾ ਕਿ ਗਾਰੰਟੀ ਦੇਵਾਂਗੇ। ਤੇ ਆਜੋ ਹੁਣ ਤੁਹਾਨੂੰ ਇੱਕ ਪੰਜਵੇਂ ਨੰਬਰ ਤੇ ਹੋਰ ਟੈਂਕ ਦਿਖਾਈਏ।
ਵੀ ਜੀ। ਮੈਂਹ ਤੇ ਬਹੁਤ ਤਕੜੀ ਆ, ਬਹੁਤ ਵੱਡੀ ਦੁੱਧ ਵਾਲੀ। ਸਿੰਗ ਵੇਖੋ, ਮੈਂਹ ਨੂੰ ਜਫਰਾਬਾਦੀ ਲੱਗਾ ਸਿੰਗ।
ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ ਹਾਂਜੀ,
ਗੱਭਣ ਆ ਕਿ ਜਾਂ ਸੂਈ ਆ?
ਇਹ ਗੱਭਣ ਜੇ, ਚੰਗੀ ਮੈਂਹ ਭਰਨ ਡਈ ਆ।
ਠੀਕ ਹੈ ਜੀ। ਕਿੰਨਾ ਕੁ ਟਾਈਮ ਕੱਢਦੇ? ਹਾਂਜੀ।
ਹਾਂ, ਦੋਵੇਂ ਬੰਨੇ ਮੈਂਹ ਦੀ ਨੀਲੀ ਦੇ ਨਿਸ਼ਾਨੀ ਆ। ਆ ਵੇਖੋ, ਉਰਲੇ ਬੰਨੇ ਚੱਡੇ ਦੇ ਵੀ ਡੱਬ ਜੇ, ਪਰਲੇ ਬੰਨੇ ਦੇ ਵੀ ਡੱਬ ਜੇ।
ਠੀਕ ਹੈ, ਠੀਕ ਹੈ ਜੀ।
ਪਰ ਮੈਂ ਭਰਨੀ ਚੰਗਾ, ਮੈਂ ਕੋਈ 14-15 ਕਿਲੋ ਦੀ ਮਾਲਕਣ ਆ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂ, ਜਿੱਡੀ ਪਿੱਠ ਪੁੜੇ ਦੀ ਆ, ਜਿੱਡਾ ਵਜਨ ਕੱਦ ਮੈਂਹ ਦਾ।
ਠੀਕ ਹੈ, ਠੀਕ ਹੈ ਜੀ। ਇਹ ਤਾਂ ਗੱਲ ਸਹੀ।
ਹਾਂ,
ਕਿੰਨਾ ਕੁ ਟਾਈਮ ਖੜਦੀ ਇਹਦੇ?
ਕਿੰਨਾ ਕੁ ਟਾਈਮ ਖੜਦੀ ਵੀਰ ਜੀ ਇਹਦੇ?
ਲੈ ਜੂ ਮੈਂ 5-6 ਦਿਨ ਲੈ ਜਾਣੇ ਮੈਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਵਾ ਹਵਾਨੇ ਵਿੱਚ।
ਬਾਕੀ ਜਿੰਨੇ ਮੇਰਾ ਭਰਾ ਜਿਹਨੇ ਦੁੱਧ ਚੋਣਾ ਉਹ ਮੈਂ ਸਿੰਗਾਂ ਵਾਲਾ ਮੈਂ ਵੱਲ ਵੇਖੇ।
ਨਸਲ ਵਾਲ ਵੇਖੇ।
ਹਾਂਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਆ ਜੀ, ਬਹੁਤ ਜ਼ਿਆਦਾ ਢਿੱਲਾਂ ਨੇ ਹਵਾਨੇ ਵਿੱਚ ਤੇ ਸੂਣ ਤੱਕ ਚੰਗਾ ਨੇ ਬਣਾ ਲੈਣਾ ਹਵਾਨਾ। ਤੇ ਇਸ ਟਾਈਮ ਬਹੁਤ ਸ਼ਾਨਦਾਰ ਅਡਰ ਕੁਆਲਿਟੀ ਹੈ ਜਿਹੜੀ ਮੌਕੇ ਤੇ ਹੀ ਆ।
ਖਾਊ ਵੀ ਰੱਜ ਕੇ ਤੇ ਪਾਊ ਵੀ ਰੱਜ ਕੇ।
ਠੀਕ ਹੈ, ਠੀਕ ਹੈ। ਚੰਗੇ ਕੱਦ ਕਾਠ ਵਾਲੀਆਂ, ਮੰਜਾ ਹੀ ਰਹਿੰਦਾ ਤੇ ਪਿੱਠ ਪੁੜੇ ਦੀ ਬਹੁਤ ਮਜ਼ਬੂਤ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਤੁਸੀਂ ਚੈੱਕ ਕਰ ਸਕਦੇ ਜੀ।
ਬਹੁਤ ਚੰਗੀ ਮੈਂ ਪੋਲੀ ਬਹੁਤ, ਟੱਪਣ ਬਹੁਤ ਪੋਲੀ ਆਈ ਮੈਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹਦਾ ਕੀ ਕਰਨਾ ਮੁੱਲ ਵੀਰ ਜੀ ਫਿਰ?
ਮੈਂ ਨਾ ਕਿਸੇ ਨਾਲ ਵਿਤਕਰਾ ਕਿਉਂ ਕਰਨਾ ਕਿਸੇ ਮੱਝ ਨਾਲ।
ਹਾਂ।
ਮੁੱਲ ਇਹਦਾ ਵੀ 70 75,000 ਤੇ ਇਹਦੀ ਵੀ 70 ਜਾਂ ਦੋ ਹੀ ਛੋਟ।
68 68 ਦੀਆਂ ਹੀ।
ਹਾਂ, 68 ਦੀਆਂ ਜਾਣ ਦਿਓ ਅੱਜ।
ਲੈ 68 ਬਾਹਰ ਹੀ ਹੋ ਗਈਆਂ ਅੱਜ।
ਹਾਂ, ਕੋਈ ਵੇਖਣ ਵਾਲੇ ਵੀ ਤੇ ਥੋੜਾ ਮੁਸ਼ਕਲ ਲੱਗੂਗਾ ਵੀ ਲਈਏ ਕਿਹੜੇ ਮੁੱਲ ਤੇ ਇੱਕੋ ਜਿਹੇ ਸਾਰੇ ਹਨਾ।
ਸਾਰਿਆਂ ਦੇ ਇੱਕੋ ਜਿਹੀ ਆ।
ਬਾਕੀ ਜਿਹੜੀ ਇਹਦੇ ਕਰਮਾਂ 'ਚ ਉਹ ਹੀ ਜਾਣੀ ਆ।
ਠੀਕ ਹੈ ਜੀ।
ਹਾਂਜੀ।
ਲਓ ਬਾਈ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ ਇਹਦਾ ਵੀ। ਤੇ ਵੀਡੀਓ।
ਜਿੱਡੀ ਵੱਡੀ ਮੈਂ ਆ, ਥੋੜਾ ਸਿੰਗ ਮੈਂ ਚਲੋ ਜਾਤ ਨਸਲ ਹੁੰਦਾ ਜਫਰਾਬਾਦੀ ਮੈਂ ਸਿੰਘ, ਜਿੱਡੀ ਵੱਡੀ ਮੈਂ ਆ, ਵੱਡੀ ਭਾਵੇਂ ਤਿਆਰ ਕਰਕੇ 80 85 90 ਦੀ ਜਿੱਥੇ ਮਰਜ਼ੀ ਵੇਚ ਦਈਏ।
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਔਰ ਆਪਾਂ ਜਿੱਦਾਂ ਮਿਲੀ ਆਪਾਂ ਮੁੱਲ ਉਸ ਹਿਸਾਬ ਨਾਲ ਕਰਦਾ ਬਿਲਕੁਲ, ਚਲੋ 1000 2000 ਗਾਂਹ ਜਾਂਦੇ ਬਿਲਕੁਲ।
ਠੀਕ ਹੈ।
ਮੈਂ ਵੇਖੋ ਮੈਂ ਦੀ ਕਿੱਡੀ ਮੋਟੀ ਲੱਗੀ ਤੇ।
ਬਹੁਤ ਸ਼ਾਨਦਾਰ ਹੈ ਜੀ ਅਡਰ ਕੁਆਲਿਟੀ ਵੀ ਇਸ ਟਾਈਮ ਜਿਹੜੀ ਮੌਕੇ ਤੇ ਬਹੁਤ ਸ਼ਾਨਦਾਰ ਆ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ।
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।